ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦੀ, ਚਪੇੜਾ ਖਾਏਂਗੀ।
ਯਾਰ, ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ? ਹੱਸੀ ਕੋ ਜਾਂਦੇ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਆ?
ਹਾਂਜੀ, ਠੀਕ।
ਹੁਣ ਗਿਆ।
ਦੱਸਦਾ ਵਾ ਤੇ ਅੱਖੀ ਵੇਖਿਆ ਮੈਂ ਕੁਝ ਨਹੀਂ ਹੈਗਾ।
ਲਵਲੀ ਨੂੰ ਫੋਨ ਆਉਂਦਾ? ਲਵਲੀ ਨੂੰ ਫੇਰ ਲਵਲੀ ਦੋ ਵਾਰੀ ਹੋ ਗਿਆ। ਲਵਲੀ ਨੂੰ ਫੋਨ ਆਉਂਦਾ?
ਵੀਰ ਜੀ, ਮੇਰੇ ਹੁੰਦਿਆਂ ਤੇ ਨਹੀਂ ਹੋਇਆ। ਫਿਰ ਸ਼ੁਰੂ ਕਰਿਓ। ਨਹੀਂ ਹੋਈ ਵੀਰ ਜੀ।
ਠੀਕ ਹੈ, ਠੀਕ ਹੈ।
ਮੈਂ ਸੱਚ ਮੰਮੀ ਹੁਣਾਂ ਦਾ ਪੁੱਛਣਾ ਹੈ।
ਤੁਸੀਂ ਕਹਿਣਾ ਮੰਮੀ ਲਵਲੀ ਦਾ ਫੋਨ ਆਉਂਦਾ? ਲਵਲੀ ਨੂੰ ਫੋਨ ਆਉਂਦਾ? ਲਵਲੀ ਦਾ ਜਾ ਕਰ ਕਰ।
ਹੋਰ ਤੇ ਹੀ ਕਰਿਓ, ਇੱਥੇ ਨਾ ਕਿਸੇ ਨੂੰ ਵੀ ਦੱਸਿਓ।
ਨਹੀਂ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਨੂੰ ਪੁਲਿਸ ਥਾਣੇ ਵੀ ਜਾਣਾ ਪਿਆ ਨਾ, ਮੈਂ ਉੱਥੇ ਵੀ ਜਾਊਂਗਾ।
ਹਾਂਜੀ, ਪਿੰਡੋਂ ਆਉਂਦਾ, ਠੀਕ ਠਾਕ ਨੇ।
ਠੀਕ ਆ।
ਤੇ ਮਾਸੀ ਜੀ, ਮਾਸੀ ਜੀ।
ਹਾਏ ਵੇ ਰੱਬਾ।
ਸਤਿ ਮਾਸੀ ਜੀ।
ਸਤਿ ਸ਼੍ਰੀ ਅਕਾਲ ਦਲਜੀਤ, ਕੀ ਹਾਲ ਚਾਲ ਆ?
ਵਧੀਆ ਵਧੀਆ।
ਕੀ ਹੋ
ਗੱਡੀਆਂ
ਅੱਛਾ, ਗੱਡੀਆਂ 'ਚ ਗੱਡੀਆਂ ਵੱਜ ਗਏ।
ਐਨ ਹੋ ਜਾਣੇ ਤੇ ਤੁਸੀਂ ਥੋੜਾ ਪਿੱਛੇ ਕਰਨਾ। ਹਾਂਜੀ ਹਾਂਜੀ।
ਤੇ ਆਪ ਹੀ ਸਾਰੇ ਕਰਨੇ ਪੈਣੇ।
ਹਾਂਜੀ ਹਾਂਜੀ।
ਤੇ ਹੁਣ
Hello hello
Hello hello hello
hello.
ਮੈਂ ਰਾਜੀ ਬਾਜੀ ਪੁੱਛਣੀ ਕਿੱਦਾਂ ਪੁੱਤ, ਬਾਹਰੋਂ ਆਉਂਦਾ ਫੋਨ, ਮੰਮੀ ਜਿਹੜੀ ਉਹਨੇ ਠੀਕ ਠਾਕ ਨੇ? ਹਾਂਜੀ, ਵਧੀਆ, ਠੀਕ ਠਾਕ ਹੈ। ਤੇ ਕਿੰਨੀ ਛੁੱਟੀ ਆ? ਤੇ ਕਿ ਛੁੱਟੀ ਤਾਂ ਜੇ ਮੈਂ ਤੇ ਵੈਸੇ ਖੁੱਲੀ ਲੈ ਕੇ ਆਇਆ, ਦੇਖੋ ਇੱਕ ਦੋ ਕੰਮ ਨੇ, ਜਦੋਂ ਮੇਰੇ ਹੋ ਗਏ ਫਿਰ ਮੈਂ ਚੱਲ ਜਾਣਾ। ਠੀਕ ਹੈ ਭਾਜੀ ਆਪਣੀ।
ਇਹ ਮੈਂ ਸੌਰੀ, ਤੁਹਾਡੀ ਗੱਲ ਟੋਕਣ ਦੀ, ਭਾਜੀ ਸਪੈਸ਼ਲ ਮੇਰੇ ਕਰਕੇ ਆਏ ਨਾ। ਭਾਜੀ ਕਹਿੰਦੇ ਹੁਣ ਇਧਰੋਂ ਵੀ ਲੱਗ ਜਾਂਦਾ ਪਤਾ ਤੇ ਨਾਲੇ ਹੋਰ।
ਨਹੀਂ, ਇਹਨਾਂ ਦੱਸਣਾ ਨਹੀਂ ਨਾ ਤੇ ਮੈਂ ਪਤਾ ਕਰਨਾ ਵਾ, ਇਹਨਾਂ ਤੋਂ ਲੁਕਾ ਕੇ ਸਾਰੇ ਕੰਮ ਕਰਨੇ, ਕਿਉਂ ਜੇ ਅਸੀਂ ਉਸ ਹਿਸਾਬ ਨਾਲ ਫਿਰ ਲਵਲੀ ਦੇ ਅੱਗੇ ਫੜਾਉਣਾ ਵਾ ਨਾ, ਹਨਾ?
ਹਾਂਜੀ।
ਵੀ ਅਜੇ ਛੁੱਟੀ ਤੇ ਵੈਸੇ ਮੈਂ ਖੁੱਲੀ ਲੈ ਕੇ ਆਇਆ ਵਾਂ, ਵੇਖ ਲੈਨੇ ਲਾ ਲੈਨੇ ਸਾਰੇ, ਇੱਕ ਦੋ ਕੰਮ ਨੇ ਮਾਸੀ ਜੀ ਕਰਨ ਵਾਲੇ, ਜਦੋਂ ਹੋ ਗਏ ਫਿਰ ਮੈਂ ਚੱਲ ਜਾਣਾ ਵਾ। ਤੇ ਭਾਜੀ ਨੇ ਪੁੱਛ ਲੈਣਾ ਵਾ ਵੀ ਦਲਜੀਤ ਉਧਰ ਫਿਰ ਕੰਮ ਕੁਮ ਠੀਕ ਮਿਲ ਜਾਂਦਾ ਵਾ? ਤੇ ਹਾਂਜੀ ਕੰਮ।
ਹੋਰ ਪੁੱਤ ਸੁਣਾ, ਮੰਮੀ ਡੈਡੀ ਦਾ ਕੀ ਹਾਲ ਚਾਲ ਵਾ?
ਹਾਂਜੀ, ਸਾਰੇ ਵਧੀਆ ਮਾਸੀ ਜੀ।
ਅੱਛਾ, ਦਿਲ ਲੱਗਾ ਮੰਮੀ ਹੁਣਾਂ ਦਾ ਉੱਥੇ?
ਹਾਂਜੀ ਹਾਂਜੀ।
ਚੱਲ ਪੁੱਤ, ਹੁਣ ਕੰਮਾਂ ਕਾਰਾਂ ਦਾ ਕਰਕੇ ਦਿਲ ਵੀ ਲਾਉਣਾ ਹੀ ਪੈਣਾ ਵਾ।
ਕੰਮ ਤੋਂ ਆ ਕੇ ਰੋਟੀ ਪਾਣੀ ਬਣਾਉਣਾ ਔਖਾ ਹੋ ਜਾਂਦਾ।
ਦਲਜੀਤ, ਕੰਮ ਕਾਹਦਾ ਫਿਰ ਉੱਥੇ ਕਰਦੇ ਹੀ?
ਕੰਮ ਉੱਥੇ ਕਹਿੰਦੇ ਵੀ ਸਟੋਰ 'ਚ।
ਦਲਜੀਤ ਪੁੱਤ, ਫਿਰ ਉੱਥੇ ਕੰਮ ਕਾਰ ਕਾਹਦਾ ਕਰਦੇ ਜੀ?
ਕੰਮ ਸਟੋਰਾਂ 'ਚ ਮਾਸਟਰ ਜੀ, ਇਦਾਂ ਹੀ ਮਿਲ ਜਾਂਦਾ ਕੰਮ।
ਅੱਛਾ, ਤੇ ਛੁੱਟੀ ਕਿੰਨੀ ਕੁ ਵਾ?
ਛੁੱਟੀ ਬਸ ਖੁੱਲੀ ਆ। ਉਹ ਥੋੜਾ ਹੋ ਗਿਆ, ਅੜ ਗਿਆ ਕੰਮ।
ਫਿਰ?
ਦੁਬਾਰਾ ਦੁਬਾਰਾ ਉੱਥੋਂ ਹੀ। ਉਹ ਰੁਕ ਜਾ।
ਜਾ ਯਾਰ, ਇਦਾਂ ਨਾ ਕਰ, ਸਹੀ ਕਰ।
ਕਹਿੰਦੇ ਗਲਤ ਨਾ ਕਰੀ। Two one action.
Daljit ਪੁੱਤ, ਫਿਰ ਉੱਥੇ ਕੰਮ ਕਾਰ ਕਾਹਦਾ ਕਰਦੇ ਜੀ?
ਕੰਮ ਅਸਲੀ ਸਟੋਰਾਂ 'ਚ ਹੀ ਆ, ਮਿਲ ਜਾਂਦਾ ਕੰਮ।
ਅੱਛਾ ਅੱਛਾ।
ਹਾਂਜੀ।
ਤੇ ਛੁੱਟੀ ਫਿਰ ਕਿੰਨੀ ਕਾ?
ਛੁੱਟੀ ਹੈਗੀ ਆ, ਕੰਮ ਹੀ ਦੋ ਤਿੰਨ ਉਹ ਮੈਂ ਫਿਰ ਉਹ-
ਦਲਜੀਤ ਪੁੱਤ, ਕੰਮ ਕਾਰ ਫਿਰ ਉੱਥੇ ਕਾ
ਕਿੱਦਾਂ ਹੁਣ ਗਾੜੀ ਹੋਊਗਾ, ਸਮਝ ਜੀ ਨਹੀਂ ਕੁਝ ਲੱਗਣ ਡਈ ਮੈਨੂੰ।
ਇਹਨਾਂ ਨਾਲ ਹੋਣਾ ਗੱਲ।
Two one.
Raman, ਗਲਤ ਗੱਲ ਨਾ ਕਰ, ਗੱਲ ਸੱਚੀ ਦੱਸ। ਜੋਤ ਨਾਲ ਲੜ ਕੇ ਨਹੀਂ ਗਿਆ, ਉਹ ਲਵਲੀ ਨਾਲ ਲੜ ਕੇ ਗਿਆ ਵਾ।
Two one.
ਰੁਕ ਜਾ, ਕੀ ਕਹਿਣਾ?
Two one.
ਜੇ ਜੋਤ ਨਾਲ ਲੜ ਕੇ ਨਹੀਂ ਗਿਆ।
ਮਾਸੀ ਜੀ, ਜੇ ਚਾਹ ਤੋਂ ਲੜਾਈ ਵੀ ਹੋ ਪਈ, ਇਹਦਾ ਮਤਲਬ ਇਹ ਥੋੜੀ ਵਿਆਹ
ਲੜਾਈ ਲੜਾਈ ਹੋ ਗਈ।
ਉਹ ਲੰਘਣ ਦੋ ਇਹਦੀ ਲੜਾਈ।
ਰਾੜਾ
ਚਲੋ।
ਚੱਲ ਯਾਰ।
ਜੇ ਚਾਹ ਤੋਂ ਕੀ ਕਹਿਣਾ, ਲੜਾਈ ਨਹੀਂ
ਚਾਹੇ ਤਾਂ ਗੱਲਬਾਤ ਹੋ ਗਈ ਸੀ।
ਜੇ ਚ- ਲੜਾਈ ਦਾ ਤਾਂ ਨਾ ਹੀ ਲੈ।
ਲੜਾਈ ਲੜੀ ਪਹਿਲਾਂ ਮੇਰਾ।
ਇਹ ਵੇਖੀ ਭਲਾ ਕਿੱਥੋਂ ਖਤਮ ਹੈ ਗਿਆ ਤੇ ਰਮਾਨਾ ਉਹਨੇ ਦਿਨ ਸਾਡੇ ਕੋਲ ਹੀ ਰਹਿ ਹੁਣ।
ਨਹੀਂ ਨਹੀਂ, ਕੋਈ ਗੱਲ ਨਹੀਂ ਅੰਕਲ ਜੀ। ਅੰਕਲ ਜੀ ਕਹਤਾ, ਮਾਸਟਰ ਜੀ। ਮਾਸਟਰ ਜੀ, ਕੰਮ ਤਾਂ ਹੈ ਤੇ ਗਲਤੀ ਆ। ਕੰਮ ਤੇ ਕੰਮ ਤਾਂ ਹੈ ਤੇ
ਮਾਸਟਰ ਜੀ।
Two one.
Master ਜੀ, ਕੰਮ ਹੈ ਤੇ ਗਲਤ ਵਾ ਤੇ ਗੱਲ ਕਰਦੇ ਆ, ਪਤਾ ਕਰਦੇ ਆ।
ਚਲੋ। ਠੀਕ ਆ।
ਹਾਂਜੀ।
ਕੱਟ ਲੈ ਲਵਲੀ। ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦੇ ਚਪੇੜਾ ਖਾਏਂਗੇ।
ਯਾਰ, ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ? ਹੱਸੀ ਕੋ ਜਾਂਦੇ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਆ?
ਹਾਂਜੀ ਠੀਕ।
ਹੁਣ ਗਿਆ।
ਦੱਸਦਾ ਵਾ ਤੇ ਅੱਖੀ ਵੇਖਿਆ ਮੈਂ ਕੁਝ ਨਹੀਂ ਹੈਗਾ।
ਲਵਲੀ ਨੂੰ ਫੋਨ ਆਉਂਦਾ, ਲਵਲੀ ਨੂੰ ਫਿਰ ਲਵਲੀ ਦੋ ਵਾਰੀ ਹੋ ਗਿਆ।
Two one.
Lovely ਨੂੰ ਫੋਨ ਆਉਂਦਾ।
ਵੀਰ ਜੀ, ਮੇਰੇ ਹੁੰਦਿਆਂ ਤੇ ਨਹੀਂ ਹੋਇਆ। ਫਿਰ ਸ਼ੁਰੂ ਕਰਿਓ। ਨਹੀਂ ਹੋਈ ਵੀਰ ਜੀ।
ਠੀਕ ਹੈ, ਠੀਕ ਹੈ।
ਮੈਂ ਸੱਚ ਮੰਮੀ ਹੁਣਾਂ ਦਾ ਪੁੱਛਣਾ ਹੈ।
ਤੁਸੀਂ ਕਹਿਣਾ ਮੰਮੀ
Two one.
Lovely ਦਾ ਫੋਨ ਆਉਂਦਾ, ਲਵਲੀ ਨੂੰ ਫੋਨ ਆਉਂਦਾ, ਲਵਲੀ ਦਾ ਜਾ ਕਰ ਕਰ।
ਹੋਰ ਤੇ ਹੀ ਕਰਿਓ, ਇੱਥੇ ਨਾ ਕਿਸੇ ਨੂੰ ਵੀ ਦੱਸਿਓ।
ਨਹੀਂ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਨੂੰ ਪੁਲਿਸ ਥਾਣੇ ਵੀ ਜਾਣਾ ਪਿਆ ਨਾ, ਮੈਂ ਉੱਥੇ ਵੀ ਜਾਊਂਗਾ।
ਹਾਂਜੀ, ਪਿੰਡੋਂ ਆਉਂਦਾ, ਠੀਕ ਠਾਕ ਨੇ।
ਠੀਕ ਆ।
ਤੇ ਮਾਸੀ ਜੀ, ਮਾਸੀ ਜੀ ਹੋਣੀ।
ਹਾਏ ਵੇ ਰੱਬਾ।
Two one.
ਮਾਸੀ ਮਾਸੀ ਜੀ।
ਸਤਿ ਸ਼੍ਰੀ ਅਕਾਲ ਦਲਜੀਤ, ਕੀ ਹਾਲ ਚਾਲ ਆ?
ਵਧੀਆ ਵਧੀਆ। ਕੀ ਹੋ
ਅੱਛਾ, ਗੱਡੀਆਂ 'ਚ ਗੱਡੀਆਂ ਵੱਜ ਗਏ।
ਐਨ ਹੋ ਜਾਣੇ ਤੇ ਤੁਸੀਂ ਥੋੜਾ ਪਿੱਛੇ ਕਰਨਾ। ਹਾਂਜੀ ਹਾਂਜੀ।
ਨਹੀਂ ਤੇ ਆਪ ਹੀ ਸਾਰੇ ਕਰਨੇ ਪੈਣੇ।
ਹਾਂਜੀ ਹਾਂਜੀ।
ਤੇ ਹੁਣ
Hello hello.
Hello.
Hello hello.
Hello.
ਮੈਂ ਰਾਜੀ ਬਾਜੀ ਪੁੱਛਣੀ ਕਿੱਦਾਂ ਪੁੱਤ, ਬਾਹਰੋਂ ਆਉਂਦਾ ਫੋਨ, ਮੰਮੀ ਜਿਹੜੀ ਹੁਣੇ ਠੀਕ ਠਾਕ ਨੇ? ਹਾਂਜੀ ਵਧੀਆ ਠੀਕ ਠਾਕ ਹੈ। ਤੇ ਕਿੰਨੀ ਛੁੱਟੀ ਆ? ਤੇ ਕਿ ਛੁੱਟੀ ਤਾਂ ਜੇ ਮੈਂ ਤੇ ਵੈਸੇ ਖੁੱਲੀ ਲੈ ਕੇ ਆਇਆ। ਦੇਖੋ ਇੱਕ ਦੋ ਕੰਮ ਨੇ, ਜਦੋਂ ਮੇਰੇ ਹੋ ਗਏ ਫਿਰ ਮੈਂ ਚੱਲ ਜਾਣਾ। ਠੀਕ ਹੈ ਭਾਜੀ ਆਪਣੀ
ਇਹ ਇਹ ਮੈਂ ਸੌਰੀ ਤੁਹਾਡੀ ਗੱਲ ਟੋਕਣ ਦੀ, ਭਾਜੀ ਸਪੈਸ਼ਲ ਮੇਰੇ ਕਰਕੇ ਆਏ ਨਾ, ਭਾਜੀ ਕਹਿਣ ਹੁਣ ਇਧਰੋਂ ਵੀ ਲੱਗ ਜਾਂਦਾ ਪਤਾ ਤੇ ਨਾਲੇ ਹੋਰ ਦੋ ਤਿੰਨ।
ਨਹੀਂ, ਇਹਨਾਂ ਦੱਸਣਾ ਨਹੀਂ ਨਾ ਕਿ ਮੈਂ ਪਤਾ ਕਰਨਾ ਵਾ, ਇਹਨਾਂ ਤੋਂ ਲੁਕਾ ਕੇ ਸਾਰੇ ਕੰਮ ਕਰਨੇ, ਕਿਉਂ ਜੇ ਅਸੀਂ ਉਸ ਹਿਸਾਬ ਨਾਲ ਫਿਰ ਲਵਲੀ ਦੇ ਅੱਗੇ ਫੜਾਉਣਾ ਵਾ ਨਾ।
ਹੂੰ ਠੀਕ।
ਹਨਾ?
ਹਾਂਜੀ।
ਵੀ ਅਜੇ ਛੁੱਟੀ ਤੇ ਵੈਸੇ ਮੈਂ ਖੁੱਲੀ ਲੈ ਕੇ ਆਇਆ ਵਾਂ, ਵੇਖ ਲੈਂਦੇ ਨਾਲ ਦੇ ਸਾਰੇ, ਇੱਕ ਦੋ ਕੰਮ ਨੇ ਮਾਸੀ ਜੀ ਕਰਨ ਵਾਲੇ, ਜਦੋਂ ਹੋ ਗਏ ਫਿਰ ਮੈਂ ਚੱਲ ਜਾਣਾ ਵਾ। ਤੇ ਭਾਜੀ ਨੇ ਪੁੱਛ ਲੈਣਾ ਵਾ ਵੀ ਦਲਜੀਤ ਉਧਰ ਫਿਰ ਕੰਮ ਕੁਮ ਠੀਕ ਮਿਲ ਜਾਂਦਾ ਵਾ? ਤੇ ਹਾਂਜੀ ਕੰਮ।
ਹੋਰ ਪੁੱਤ ਸੁਣਾ, ਮੰਮੀ ਡੈਡੀ ਦਾ ਕੀ ਹਾਲ ਚਾਲ ਵਾ?
ਹਾਂਜੀ, ਸਾਰੇ ਵਧੀਆ ਮਾਸੀ ਜੀ।
ਅੱਛਾ, ਦਿਲ ਲੱਗਾ ਮੰਮੀ ਹੁਣਾਂ ਦਾ ਉੱਥੇ?
ਹਾਂਜੀ ਹਾਂਜੀ।
ਚੱਲ ਪੁੱਤ, ਹੁਣ ਕੰਮਾਂ ਕਾਰਾਂ ਦਾ ਕਰਕੇ ਦਿਲ ਵੀ ਲਾਉਣਾ ਹੀ ਪੈਣਾ ਵਾ।
ਕੰਮ ਤੋਂ ਆ ਕੇ ਰੋਟੀ ਪਾਣੀ ਬਣਾਉਣਾ ਔਖਾ ਹੋ ਜਾਂਦਾ।
ਦਲਜੀਤ ਕੰਮ ਕਾਹਦਾ ਫਿਰ ਉੱਥੇ ਕਰਦੇ ਹੀ?
ਕੰਮ ਉੱਥੇ ਕਹਿੰਦੇ ਵੀ ਸਟੋਰ 'ਚ
ਦਲਜੀਤ ਪੁੱਤ ਫਿਰ ਉੱਥੇ ਕੰਮ ਕਾਰ ਕਾਹਦਾ ਕਰਦੇ ਜੀ?
ਕੰਮ ਸਟੋਰਾਂ 'ਚ ਮਾਸਟਰ ਜੀ, ਇਦਾਂ ਹੀ ਮਿਲ ਜਾਂਦਾ ਕੰਮ।
ਅੱਛਾ, ਤੇ ਛੁੱਟੀ ਕਿੰਨੀ ਕੁ ਵਾ?
ਛੁੱਟੀ ਬਸ ਖੁੱਲੀ ਆ। ਉਹ ਥੋੜਾ ਹੋ ਗਿਆ, ਅੜ ਗਿਆ ਕੰਮ।
ਫਿਰ?
ਦੁਬਾਰਾ ਦੁਬਾਰਾ ਉੱਥੇ ਉਹ ਰੁਕ ਜਾ।
ਜਾ ਯਾਰ, ਏਦਾਂ ਨਾ ਕਰ, ਸਹੀ ਕਰ।
Three two one. ਕਹਿੰਦੇ ਗਲਤ ਨਾ ਕਰੀ। Two one action.
Daljit ਪੁੱਤ ਫਿਰ ਉੱਥੇ ਕੰਮ ਕਾਰ ਕਾਹਦਾ ਕਰਦੇ ਜੀ?
ਕੰਮ ਅਸਲੀ ਸਟੋਰਾਂ 'ਚ ਹੀ ਆ, ਮਿਲ ਜਾਂਦਾ ਕੰਮ।
ਅੱਛਾ ਅੱਛਾ।
ਹਾਂਜੀ।
ਤੇ ਛੁੱਟੀ ਫਿਰ ਕਿੰਨੀ ਕੁ ਆ?
ਛੁੱਟੀ ਹੈਗੀ ਆ, ਕੰਮ ਹੀ ਦੋ ਤਿੰਨ ਉਹ ਮੈਂ ਪਰ ਉਹ
ਦਲਜੀਤ ਪੁੱਤ ਕੰਮ ਕਾਰ ਫਿਰ ਉੱਥੇ ਕਰ
ਕਿੱਦਾਂ ਹੁਣ ਗਾੜੀ ਹੋਊਗਾ, ਸਮਝ ਜੀ ਨਹੀਂ ਕੁਝ ਲੱਗਣ ਡਈ ਮੈਨੂੰ।
ਇਹਨਾਂ ਨਾਲ ਆਉਣਾ।
Two one.
Raman ਗਲਤ ਗੱਲ ਨਾ ਕਰ, ਗੱਲ ਸੱਚੀ ਦੱਸ, ਜੋਤ ਨਾਲ ਲੜ ਕੇ ਨਹੀਂ ਗਿਆ, ਉਹ ਲਵਲੀ ਨਾਲ ਲੜ ਕੇ ਗਿਆ ਵਾ।
Two one.
ਰੁਕ ਜਾ, ਕੀ ਕਹਿਣਾ?
Two one.
ਜੇ ਜੋਤ ਨਾਲ ਲੜ ਕੇ ਨਹੀਂ ਗਿਆ।
ਮਾਸੀ ਜੀ, ਜੇ ਚਾਹ ਤੋਂ ਲੜਾਈ ਵੀ ਹੋ ਪਈ, ਇਹਦਾ ਮਤਲਬ ਇਹ ਥੋੜੀ ਵਿਆਹ
ਲੜਾਈ ਲੜਾਈ ਹੋ ਗਈ।
ਉਹ ਲੰਘਣ ਦੋ ਇਹਦੀ ਲੜਾਈ ਝਗੜਾ।
ਰਾੜਾ
ਚਲੋ ਜੇ ਚਾਹ ਤੋਂ ਕੀ ਕਹਿਣਾ, ਲੜਾਈ ਨਹੀਂ
ਚੱਲ ਯਾਰ।
ਚਾਹੇ ਤਾਂ ਗੱਲਬਾਤ ਹੋ ਗਈ ਸੀ।
ਜੇ ਚ- ਲੜਾਈ ਦਾ ਤਾਂ ਨਾਂ ਹੀ ਲੈ।
ਲੜਾਈ ਲੜੀ ਪਹਿਲਾਂ ਮੇਰਾ।
ਇਹ ਵੇਖੀ ਭਲਾ ਕਿੱਥੋਂ ਖਤਮ ਹੋਇਆ ਗਿਆ ਤੇ ਰਮਾਨਾ ਉਹਨੇ ਦਿਨ ਸਾਡੇ ਕੋਲ ਹੀ ਰਹਿ ਹੁਣ।
ਨਹੀਂ ਨਹੀਂ, ਕੋਈ ਗੱਲ ਨਹੀਂ ਅੰਕਲ ਜੀ। ਅੰਕਲ ਜੀ ਕਹਤਾ, ਮਾਸਟਰ ਜੀ।
Two one.
Master ਜੀ, ਕੰਮ ਤਾਂ ਹੈ ਤੇ ਗਲਤੀ ਆ, ਕੰਮ ਤੇ ਕੰਮ ਤਾਂ ਹੈ ਤੇ।
ਮਾਸਟਰ ਜੀ।
Two one.
Master ਜੀ, ਕੰਮ ਹੈ ਤੇ ਗਲਤ ਵਾ ਤੇ ਗੱਲ ਕਰਦੇ ਆ, ਪਤਾ ਕਰਦੇ ਆ।
ਚਲੋ। ਠੀਕ ਆ।
ਹਾਂਜੀ।
ਕੱਟ ਲੈ ਲਵਲੀ।